ਇਸ ਸਮੇਂ ਦੀ ਬੜੀ ਮੰਦਭਾਗੀ ਖਬਰ ਰੋਪੜ ਤੋਂ ਆ ਰਹੀ ਹੈ। ਬੜੀ ਦੁਖਦਾਈ ਤੇ ਮੰਦਭਾਗੀ ਖਬਰ ਹੈ। ਇੱਕ ਸਵਾਰੀਆਂ ਨਾਲ ਭਰਿਆ ਹੋਇਆ ਟੈਂਪੂ, ਜਿਸ ਨੂੰ ਇੱਕ ਥਾਰ ਵੱਲੋਂ ਟੱਕਰ ਮਾਰੀ ਗਈ, ਨਹਿਰ ਦੇ ਵਿੱਚ ਗਿਆ। ਦੱਸਿਆ ਜਾ ਰਿਹਾ ਹੈ ਕਿ ਨਗਰ ਕੌਂਸਲ ਦਫ਼ਤਰ ਨਜ਼ਦੀਕ ਲੰਘਦੀ ਸਰਹਿੰਦ ਨਹਿਰ ਕੋਲ ਇੱਕ ਤੇਜ਼ ਰਫ਼ਤਾਰ ਆਈ ਥਾਰ, ਜੋ ਅੱਗੇ ਜਾ ਰਿਹਾ ਸੀ ਟੈਂਪੂ, ਜੋ ਕਿ ਸਵਾਰੀਆਂ ਨਾਲ ਪੂਰਾ ਭਰਿਆ ਹੋਇਆ ਸੀ, ਉਸ ਨੂੰ ਸਿੱਧੀ ਟੱਕਰ ਮਾਰੀ, ਪੂਰਾ ਸਵਾਰੀਆਂ ਸਮੇਤ ਹੀ ਨਹਿਰ ਵਿੱਚ ਜਾ ਗਿਆ। ਪਤਾ ਨਹੀਂ ਲੱਗ ਰਿਹਾ ਸਵਾਰੀਆਂ ਕਿੱਥੇ ਗਈਆਂ। ਟੈਂਪੂ ਦਾ ਪਤਾ ਲੱਗਾ, ਸਵਾਰੀਆਂ ਦਾ ਕੋਈ ਅਤਾ ਪਤਾ ਨਹੀਂ ਲੱਗ ਰਿਹਾ। ਮੌਕੇ ਤੇ ਐਨਡੀਆਰਐਫ ਦੀਆਂ ਟੀਮਾਂ ਬੁਲਾ ਲਈਆਂ ਗਈਆਂ ਹਨ। ਮੌਕੇ ਤੇ ਐਸਐਸਪੀ ਡਾਕਟਰ ਗੁਲਨੀਤ ਸਿੰਘ ਖੁਰਾਣਾ, ਡੀਐਸਪੀ ਰੁਪਿੰਦਰ ਕੌਰ ਸਰਾ ਅਤੇ ਹੋਰ ਅਧਿਕਾਰੀ ਮੌਕੇ ਤੇ ਪੁੱਜ ਗਏ ਨੇ। ਇਸ ਮੌਕੇ ਥਾਰ ਸਵਾਰ ਨੂੰ ਪੁਲਿਸ ਨੇ ਕਾਬੂ ਕਰਕੇ ਥਾਣੇ ਲੈ ਗਏ ਨੇ। ਕੀ ਇਹ ਸਾਰਾ ਮਾਮਲਾ ਤੁਹਾਨੂੰ ਸੁਣਾਉਂਦੇ ਹਾਂ, ਕੀ ਕਹਿੰਦੇ ਪੁਲਿਸ ਅਧਿਕਾਰੀ।
ਤੂੰ ਕਹਾਂ ਜਾ ਰਹੇ? ਉਹ ਕੈਬ ਪੀ ਕੇ ਕਾਦਰ ਕੇ ਮੱਥੇ ਨੂੰ ਲੱਗੋ।
ਇਹ ਬੰਦੋ ਬੋਲੋ ਹੋਰ ਧੱਕਾ ਸੀ, ਹੋਰ ਦਾ ਰੱਸਾ ਦੂਸਰਾ ਖਿੱਚ ਰਿਹਾ ਨੀਚੇ ਵੀ ਦਸ ਤੋਂ ਨੀਚੇ ਹੀ ਖੜਾ ਸੀ ਬੰਦਾ ਉਰੇ।
ਟੈਂਪੂ ਖੜੋ ਸੀ।
ਉਰੇ ਖੜੋ ਹੋਏ ਸੀ ਟੈਂਪੂ ਲਿਆ ਖਿੱਚ ਕੇ।
ਆਹੋ।
ਖਿੱਚ ਕੇ ਬੰਦਾ ਜਿੰਨਾ ਪੇ ਉਰੇ ਨਾ ਅੱਧਾ ਉੱਪਰ ਜੋ ਛੋਟੀ ਰੱਸੀ ਲਗਾ ਕੇ
ਉੱਪਰੋਂ ਟਰੈਕਟਰ ਦੇ ਖਿੱਚੀ। ਯਾਰ ਬਾਕੀ
ਯਾਰ ਉਹਦੇ ਲਿਆ ਤੁਸੀਂ ਟੈਂਪੂ ਲਿਆ ਤੁਸੀਂ, ਫਿਰ ਬਾਕੀ ਬਾਤ।
जोर लगाए देखो, जोर बाहर आ जाए, जोर लगाए देखो।
ਹੋਰ ਹੋਰ।
ਉੱਥੇ ਹੈ ਜਨਾਬ ਐਸਐਚਓ ਹੈਗਾ?
ਹੈਗਾ ਹੈਗਾ।
ਮੇਰੀ ਗੱਲ
ਆਪ ਨਹੀਂ ਹੈਗਾ। ਹੈ ਐਸਐਚਓ ਨਹੀਂ ਹੈ, ਥਾਣੇ ਤੋਂ ਮੁਲਾਜ਼ਮ ਆਏ ਹੋਏ ਕਈ।
ਆ ਮੈਂ ਵੀ ਇੱਕ ਸੌ ਬਾਰਾਂ ਤੇ ਫੋਨ ਕੀਤਾ ਸੀਗਾ ਜੀ।
ਪੁਲਿਸ ਵਾਲੇ ਤਾਂ ਖੜੇ ਉੱਪਰ।
ਖੜੇ ਆ ਐਸਐਚਓ?
ਐਸਐਚਓ ਨਹੀਂ ਹੈਗਾ, ਐਸਐਚਓ ਨਾਲ ਤੇਰੀ ਗੱਲ ਕਰਾ ਦੂੰਗਾ।
ਗੱਡੀ ਹੈ ਤਾਂ ਗੱਡੀ ਹੈ, ਟੈਂਪੂ ਜਾਂ ਟੈਂਪੂ। ਉਹ ਹੈ ਕੋਈ ਅੰਦਰ? ਅੰਦਰ ਹੈ ਕੋਈ?
ਲੋਕਲ ਹੀ ਆ ਜੀ, ਰੋਪੜ ਦੇ ਹੀ ਆ।
ਕਿੰਨੇ ਕ ਵਜੇ ਗੱਲ ਕਿੰਨੇ ਕ ਵਜੇ ਹੋਈ ਆ?
ਦੁਪਹਿਰੇ ਆਏ ਕਰੇ।
ਕਿੰਨੇ ਕ ਵਜੇ ਆਏ ਸੀ ਦੁਪਹਿਰੇ?
ਮੇਰੇ ਤਿੰਨ ਬੱਚੇ ਆ ਜੀ।
ਦੁਪਹਿਰੇ ਰੋਟੀ ਖਾ ਕੇ ਗਏ ਘਰੋਂ?
ਹਾਂਜੀ।
ਇਹ ਕਿਹੜੇ ਕਿਹੜੇ ਜਗ੍ਹਾ ਰਹਿੰਦੇ ਆ?
ਇੱਥੇ ਦੇ ਹੀ ਆ।
ਸਕੂਲੋਂ ਵੀ ਆਟੋ ਚਲਾਉਂਦੇ ਆ ਜਾਂ?
ਨਹੀਂ, ਇਹ ਤਾਂ ਘਰੇ ਜੀ ਨਹੀਂ ਲੱਗਦਾ, ਕਹਿੰਦੇ ਇਕੱਲੇ ਰਹਿੰਦੇ, ਮੇਰੇ ਘਰ ਦੇ ਬਾਹਰ ਰਹਿੰਦੇ, ਕਹਿੰਦੇ
ਨਾਮ ਇਹਨਾਂ ਦਾ ਨਾਮ ਕੀ ਨਾਮ ਕੀ ਹੈ?
ਕਰਮ ਸਿੰਘ।
ਕਰਮ ਸਿੰਘ।
ਹਾਂਜੀ।
ਕਿੰਨੀ ਉਮਰ ਹੈ?
ਬਹੱਤਰ ਸਾਲ। ਕਹਿੰਦੇ ਮੇਰਾ ਜੀ ਨਹੀਂ ਲੱਗਦਾ, ਤਾਂ ਲਈ ਫਿਰਦੇ ਰਹਿੰਦੇ ਆਟੋ।
ਨਹੀਂ, ਇਹਦੇ ਸਹੁਰੇ ਹੁੰਦੇ, ਸਹੁਰੇ ਇਹਨਾਂ ਦੇ ਪਿਤਾ ਜੀ ਦਾ ਨਾਮ ਕੀ ਹੈ? ਗੁੱਜਰ ਸਿੰਘ।
ਗੱਲਬਾਤ ਹੋਈ ਸੀ ਸਵਾਰੀ ਕੋਈ ਬਾਰੇ ਗੱਲ ਹੋਈ ਹੈ ਕਿ?
ਕੱਲੇ ਕੱਲੇ ਸੀ ਵਿੱਚ?
ਇਕੱਲੇ ਹੀ ਸੀ।
ਘਰੋਂ ਆ ਰਹੇ ਸੀ?
ਇੰਨਾ ਨਹੀਂ ਪਤਾ, ਦੁਪਹਿਰ ਦੇ ਬਾਰਾਂ ਵਜੇ ਆ ਇੱਥੇ ਹੀ ਜੀ।
ਸਵਾਰੀ ਦਾ ਕੰਮ ਤਾਂ ਨਹੀਂ ਕਰਦੇ ਇਹ?
ਠੀਕ ਮਾਜਰੀ ਚਲਾਉਂਦੇ ਤਾਂ ਉਹੀ।
ਸਵਾਰੀ ਦਾ ਠੀਕ।
ਮੈਂ ਮੋਰਿੰਡੇ ਕੰਮ ਕਰਦਾ ਗੋਤਾਖੋਰੀ ਦਾ ਜੀ। ਆ ਮੇਰੇ ਨਾਲ ਮੁੰਡਾ ਮੋਰਿੰਡੇ, ਮੇਰੇ ਨਾਲ ਟੀਮ 'ਚ ਕੰਮ ਕਰਦੇ ਜੀ। ਤੇ ਅਸੀਂ ਆਂਦੇ ਸਾਰ ਜਦੇ ਸਰਚਿੰਗ ਕਰਤੀ, ਗੋਤੇ ਲਾ ਕੇ ਅਸੀਂ ਰੱਸਾ ਬੰਨਤਾ ਜੀ। ਤੇ ਹੁਣ ਅ, ਪ੍ਰਸ਼ਾਸਨ ਤੋਂ ਕਿਹਾ ਵੀ ਸਾਨੂੰ ਰੱਸਾ ਲਿਆ ਦਿਓ ਤੇ ਰੱਸਾ ਬੰਨ ਕੇ ਆਪਣਾ ਆਟੋ ਬਾਹਰ ਕੱਢ ਦੂੰਗੇ ਜੀ।
ਅੱਛਾ, ਕੁਝ ਪਤਾ ਲੱਗਿਆ ਆਟੋ 'ਚ ਕੋਈ ਬੰਦੇ ਸੀਗੇ ਜਾਂ ਕੀ?
ਜੀ, ਪਾਣੀ ਹੈਗਾ ਹੀ ਗੰਦਾ ਜੀ, ਪਾਣੀ ਗੰਦਲੇ ਕਰਕੇ ਦਿਖਦਾ ਨਹੀਂ ਹੈਗਾ ਥੱਲੇ ਜੀ। ਬਾਕੀ ਅਸੀਂ ਆਟੋ ਨੂੰ ਬੰਨਤਾ ਜੀ।
ਦੇਖੋ ਜੀ, ਇਹ ਐਕਸੀਡੈਂਟ ਹੋਇਆ, ਬੜੀ ਮੰਦਭਾਗੀ ਘਟਨਾ ਹੈਗੀ ਹੈ। ਇੱਕ ਥਾਰ ਤੇ ਆਟੋ ਦਾ ਆਪਸ ਦੇ ਵਿੱਚ ਕੋਲੀਜਨ ਹੋਣ ਕਰਕੇ ਜਿਹੜਾ ਆਟੋ, ਜੀਪ ਵੀ ਪਲਟ ਗਈ ਹੈ ਤੇ ਆਟੋ ਜਿਹੜਾ ਹੈ ਉਹ ਜਾ ਕੇ ਨਹਿਰ ਵਿੱਚ ਡਿੱਗ ਗਿਆ, ਜਿਸ 'ਚ ਸਵਾਰੀਆਂ ਸੀ। ਐਗਜ਼ੈਕਟ ਨੰਬਰ ਅਸੀਂ ਅਸਰਟਨ ਨਹੀਂ ਕਰ ਪਾਏ ਆ, ਉਹ ਅਸੀਂ ਚੈੱਕ ਕਰ ਰਹੇ ਹੈਗੇ ਆ। ਤੇ ਸਭ ਤੋਂ ਮੋਸਟ ਇੰਪੋਰਟੈਂਟ ਸਾਡੇ ਲਈ ਇਸ ਟਾਈਮ ਇਹ ਹੈਗਾ ਕਿ ਅਸੀਂ ਰੈਸਕਿਊ ਕਰ ਸਕੀਏ ਜਿਹੜੇ ਬੰਦੇ ਪਾਣੀ ਦੇ ਵਿੱਚ, ਸਵਾਰੀਆਂ ਆਟੋ ਦੀਆਂ ਪਾਣੀ ਦੇ ਵਿੱਚ ਜਾ ਡਿੱਗੀਆਂ ਨੇ। ਐਨਡੀਆਰਐਫ ਦੀ ਟੀਮ ਆ ਰਹੀ ਹੈਗੀ ਹੈ, ਆਪਰੇਸ਼ਨ ਆਲਰੇਡੀ ਚੱਲ ਰਿਹਾ ਹੈ, ਪ੍ਰਾਈਵੇਟ ਡਾਈਵਰਸ ਅਸੀਂ ਬੁਲਾ ਲਏ ਨੇ ਮੌਕੇ ਦੇ ਉੱਤੇ ਤੇ ਸਾਡਾ ਫੋਕਸ ਇਹੀ ਹੈ ਕਿ ਅਸੀਂ ਲੋਕਾਂ ਨੂੰ ਜਿਉਂਦੇ ਪਹਿਲਾਂ ਬਚਾ ਸਕੀਏ।
ਥਾਰ ਚਾਲਕ ਆਏ ਉਹਦੇ?
ਅ, ਅ, ਥਾਰ ਦੇ ਜਿਹੜੇ ਚਾਲਕ ਸੀਗੇ ਜੀ, ਉਹ ਥਾਣੇ, ਐਸਐਚਓ ਸਿਟੀ ਉਹਨਾਂ ਨੂੰ ਥਾਣੇ ਲੈ ਗਏ ਨੇ ਤੇ ਬਾਕੀ ਜਿਹੜੇ ਕੁਝ ਵੀ ਐਗਜ਼ੈਕਟ ਕੀ ਹੋਇਆ ਸੀਗਾ, ਉਹ ਸਮੇਂ ਨਾਲ ਹੀ ਅਸੀਂ ਤੁਹਾਨੂੰ ਚੈੱਕ ਕਰਕੇ ਦੱਸ ਸਕਾਂਗੇ।
ਫਿਲਹਾਲ ਕੁਝ?
ਨਹੀਂ, ਦੇਖੋ ਜੀ, ਪ੍ਰਾਈਮਾ ਫੇਸਾਈ ਐਂ ਲੱਗਦਾ ਪਿਆ ਕਿਉਂਕਿ ਕੋਲੀਜਨ ਕਾਫੀ ਜ਼ਿਆਦਾ ਹਾਈ ਇੰਪੈਕਟ ਦਾ ਸੀਗਾ, could be because of over speeding or whatever, high high impact collision ਕਰਕੇ ਹੀ ਗੱਡੀਆਂ ਦੋਨੋਂ ਪਲਟ ਗਈਆਂ ਨੇ।
Jagbani ਟੀਵੀ ਲਈ ਮੈਂ ਹਰੀਸ਼ ਬਟਲਾ, ਰੋਪੜ।